ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਆਪਣੇ ਘਰਾਂ ਵਿੱਚ ਠੀਕ ਠਾਕ ਹੋਵੋਗੇ, ਖੁਸ਼ਹਾਲ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਅੱਜ ਆਪਾਂ ਤੁਹਾਨੂੰ ਦਿਖਾਉਣੇ ਜੀ ਸਰਪ੍ਰਾਈਜ਼ ਬੱਚੇ ਲੈ ਕੇ ਆਏ ਨੇ। ਤੇ ਇੰਨੇ ਆਪਾਂ ਕਰਦੇ ਹਾਂ ਗੱਲਾਂ ਬਾਤਾਂ, ਫਿਰ ਤੁਹਾਨੂੰ ਦਿਖਾਉਣੇ ਆ। ਤੁਸੀਂ ਦੱਸਿਓ ਵੀ ਕੀ ਲੈ ਕੇ ਆਏ ਹੋਣਗੇ। ਕਮੈਂਟਾਂ ਵਿੱਚ ਜ਼ਰੂਰ ਦੱਸਣਾ ਵੀ ਕੀ ਲੈ ਕੇ ਆਏ ਹੋਣਗੇ। ਤੇ ਕਿੰਨੇ ਦਿਨਾਂ ਦਾ ਆਕਾਸ਼ ਕਹਿੰਦਾ ਤੀ ਮੈਂ ਇੱਕ ਚੀਜ਼ ਲੈ ਕੇ ਆਉਣੀ, ਚੀਜ਼ ਲੈ ਕੇ ਆਉਣੀ ਹੈ। ਤੇ ਅੱਜ ਉਹ ਘੜੀ ਆ ਗਈ ਤੇ ਉਹਨੇ ਚੀਜ਼ ਲਿਆਂਦੀ, ਖਹਿੜਾ ਨਹੀਂ ਛੱਡਿਆ ਹੈਗਾ। ਮੈਂ ਜਿਹੜੀ ਚੀਜ਼ ਦੇ ਬੱਚੇ ਜਿੱਦ ਕਰਕੇ ਮਗਰ ਪੈ ਜਾਂਦੇ, ਫਿਰ ਉਹ ਚੀਜ਼ ਨੂੰ ਲੈ ਕੇ ਹੀ ਆਉਂਦੇ। ਤੇ ਆਪਾਂ ਤੁਹਾਨੂੰ ਸਰਪ੍ਰਾਈਜ਼ ਦਿਖਾਵਾਂਗੇ ਵੀ ਕੀ ਲੈ ਕੇ ਆਉਣਗੇ। ਤੁਸੀਂ ਹਿਸਾਬ ਲਾਇਓ ਵੀ ਕੀ ਲੈ ਕੇ ਆਏ ਹੋਊਗਾ ਤੇ ਕਮੈਂਟ ਵਿੱਚ ਦੱਸਿਓ ਆਪਾਂ ਨੂੰ ਵੀ ਕੀ ਲੈ ਕੇ ਆਏ ਹੋਣਗੇ। ਬੱਚਿਆਂ ਨੂੰ ਬਸ ਜੀ ਚਾਅ ਹੁੰਦਾ ਚੀਜ਼ਾਂ ਲਿਆਉਣ ਦਾ, ਮਗਰੋਂ ਚਾਹੇ ਲਾਉਣ ਚਾਹੇ ਨਾ ਲਾਉਣ। ਤੇ ਸਰਪ੍ਰਾਈਜ਼ ਆਪਾਂ ਕਰਾਂਗੇ ਤੁਹਾਡੇ ਨਾਲ ਸਾਂਝਾ ਵੀ ਕੀ ਲੈ ਕੇ ਆਏ ਨੇ। ਚਲੋ ਆਪਾਂ ਬਾਪੂ ਨਾਲ ਗੱਲਾਂ ਬਾਤਾਂ ਮਾਰਦੇ ਹਾਂ ਨਾ, ਅੱਜ ਤੁਹਾਨੂੰ ਸੁਣਾਉਣੇ ਆ। ਤੇ ਨਾਲੇ ਆਪਾਂ ਸਰਪ੍ਰਾਈਜ਼ ਦੇਖਦੇ ਹਾਂ ਵੀ ਕੀ ਲੈ ਕੇ ਆਉਂਦੇ ਆ। ਤੇ ਤੁਹਾਡੇ ਨਾਲ ਕਰਾਂਗੇ ਆਪਾਂ ਸ਼ੇਅਰ ਵੀਡੀਓ। ਚਲੋ ਜੀ, ਬੱਚੇ ਬਾਹਰ ਫਿਰਨ ਤੁਰਨ ਤੋਂ ਘਰੇ ਕੋਈ ਚੀਜ਼ ਲਿਆਉਣ, ਉਹ ਕੋਈ ਚੀਜ਼ ਮਾੜੀ ਨਹੀਂ ਹੈਗੀ। ਬਾਪੂ ਕਹਿੰਦਾ ਵੀ ਬੱਚਿਆਂ ਨੂੰ ਚਲੋ ਹੁੰਦੀ ਆ ਗਾਣੇ ਸਾਣਿਆਂ ਦਾ ਸ਼ੌਂਕ। ਤੇ ਮੈਂ ਤੁਹਾਨੂੰ ਦੱਸ ਦਿੰਨੀ ਆ ਵੀ ਕੀ ਲੈ ਕੇ ਆ ਰਿਹਾ। ਤੇ ਲੈ ਕੇ ਆ ਰਿਹਾ ਜੀ ਅੱਜ ਸਪੀਕਰ ਸੁਣਨ ਵਾਸਤੇ ਆਕਾਸ਼। ਤੇ ਮੈਂ ਹਜੇ ਮਨਾ ਕਰਦੀ ਤੀ ਵੀ ਰਹਿਣ ਦੇ, ਆਪਾਂ LCD ਲਿਆਵਾਂਗੇ YouTube ਵਾਲੀ। ਤੇ ਬਾਪੂ ਕਹਿੰਦਾ ਨਹੀਂ ਭਾਈ ਕੋਈ ਨਾ ਲਿਆਉਣ ਦੇ, ਕੋਈ ਗੱਲ ਨਹੀਂ, ਨਿਆਣਾ ਗਾ। ਕਹਿੰਦਾ ਬੱਚਿਆਂ ਨੂੰ ਹੁੰਦਾ ਚਾਅ। ਕਹਿੰਦਾ ਇਹਦੇ ਮਾਮੇ ਹੋਰੀ ਬਥੇਰਾ, ਕਹਿੰਦਾ ਉਦੋਂ ਟੇਪ ਰਿਕਾਰਡ ਸੁਣਦੇ ਹੁੰਦੇ ਸੀ, ਉਦੋਂ ਟੇਪ ਰਿਕਾਰਡ ਦਾ ਰਿਵਾਜ ਹੁੰਦਾ ਸੀ। ਤੇ ਚਲੋ ਜੀ ਹੁਣ ਇਹ ਕੀ ਧਮਾਕਾ ਚੱਕ ਲਿਆ ਏ? ਇਹ ਕੀ ਧਮਾਕਾ ਚੱਕ ਲਿਆ?
ਦੇਖ ਲਓ ਜੀ।
ਸਰਪ੍ਰਾਈਜ਼ ਹੈ ਇਹ। ਸਰਪ੍ਰਾਈਜ਼ ਖੋਲੂ ਕੌਣ? ਜਗਨੂਰ?
ਹਾਂਜੀ।
ਜਗਨੂਰ ਖੋਲੂਗਾ।
ਆ ਕਾਰਡ ਬਣਾਇਆ ਪਿਆ।
ਹਾਂਜੀ।
ਕਿੰਨੇ ਦਾ? ਕੀ ਚੀਜ਼ ਹੈ?
ਸਪੀਕਰ।
ਇੰਨੇ ਮਹਿੰਗੇ ਦਿੱਤੇ ਨਾ ਇਹ ਹਜ਼ਾਰ ਦਾ ਕਹਿੰਦੇ।
ਵੱਡੇ ਪਤਾ ਕਿੱਡੇ ਨੇ?
राम रहीम, क्या हो रहा है?
ਤੈਨੂੰ ਬਾਹਲਾ ਸਵਾਦ ਆਇਆ ਸੀ ਨਾ।
ਕਾਹਦਾ?
ਟਰੈਕਟਰ ਖੜੇ ਹੋ ਗਏ ਸੀ।
ਤੇਰੇ ਟਰੈਕਟਰ ਖੜੇ ਹੋ ਗਏ।
ਹਾਂ।
ਤੂੰ ਮੇਰੇ ਸਾਲੇ ਮਗਰ ਤੁਰਿਆ ਫਿਰਦਾ ਸਾਈਕਲ ਲਈ।
ਸੁਖਬੀਰ ਸੀ ਉਹ।
ਟਰੈਕਟਰ ਵਾਲੇ ਦਾ ਨਹੀਂ ਪਤਾ ਲੱਗਦਾ ਹੁੰਦਾ, ਮਗਰ ਫਿਰਦਾ ਉਹਨਾਂ ਦੇ।
ਆ ਕੀ ਆ?
ਸਾਈਕਲ ਲਈ ਫਿਰਦਾ ਸੀ ਨਾ ਤੂੰ।
ਲੁਧਿਆਣੇ ਲਿਆਉਂਦੇ, ਅੱਧ ਰੇਟ 'ਚ ਮਿਲਦੀ ਚੀਜ਼।
ਕਨਾਲੇ ਲੈ ਕਬਰਾਲੇ।
ਦੇਖ ਕਿਵੇਂ ਛੇਤੀ ਹੋਈ ਹੈ ਖੋਲਣ ਦੀ।
ਲਾ ਕੇ ਦੇਖੇਗਾ ਕਾਸ਼? ਗਾਣੇ ਲਾ ਕੇ ਦੇਖੇਗਾ?
ਹੋਰ।
ਕਿਵੇਂ ਦੇ ਚੱਲਦੇ ਆ? ਮੈਨੂੰ ਬਾਹਲਾ ਸਵਾਦ ਆਇਆ ਸੀ।
ਹੈਂ?
ਹੈਂ?
ਸਵਾਦ ਆਇਆ ਸੀ।
ਕਾਹਦਾ?
ਖਾਸਾ ਸਵਾਦ ਆਇਆ ਸੀ।
ਕਾਹਦਾ?
ਟਰੈਕਟਰ ਖੜੇ ਹੋ ਗਏ।
ਤੈਨੂੰ ਬਤਾਊਗਾ।
ਟਰੈਕਟਰ ਟਰੈਕਟਰ ਖੜੇ ਹੋ ਗਏ ਸੀ ਨਾ।
ਟਰੈਕਟਰ ਬੜਾ ਖੜਾ ਹੁੰਦਾ। ਹਾਂ, ਇਹ ਤਾਂ ਜੁੰਮੇ ਜੇ ਵੀ ਆ।
ਰਾਮ ਰਹੀਮ, ਕੈਸੇ ਕਰਦੇ ਸੀ ਦੱਸ ਵੀਡੀਓ 'ਚ। ਕੈਸੇ?
ਲੈ ਦਿਖਾਓ, ਇਹਨਾਂ ਦਾ ਵਿਊ ਦਈਏ ਆਪਾਂ।
ਉਧਰ ਕਮਰੇ ਦੇ ਵਿੱਚ ਕਰਦੀ ਸਾਡੀ।
ਕਰ ਕਰ ਥੱਲੇ ਨੂੰ ਕਰ ਦੇ। ਚਲੋ ਬਸ। ਕਰੀ।
ਚੱਲ।
ਹੁਣ ਦੂਜਾ ਤੇ ਚੱਲਿਆ ਨਹੀਂ।
Bluetooth mode.
ਦੂਜੇ ਤੇ ਚੱਲਿਆ ਨਹੀਂ।
Connected.
ਉਹ ਦੂਜੇ ਤੇ ਚੱਲਿਆ ਨਹੀਂ।
Disconnected.
ਗਾਣਾ ਨਾ ਲਾਈ, ਮੈਨੂੰ ਕਾਪੀਰਾਈਟ ਆ ਜੂ।
ਖੜਾ ਜਿਹਾ ਬੰਦ ਰੱਖ ਜੀ।
ਕਰਦਾ ਬੰਦ।
ਕਰ ਦੇ। ਲਓ ਜੀ, ਬੱਚਿਆਂ ਨੇ ਰੱਖ ਲਏ ਲਿਆ ਕੇ ਡੀਜੇ, ਸੌਰੀ, ਕੀ ਕਹਿੰਦੇ ਹੁੰਦੇ ਨੇ ਉਹਨੂੰ, ਸਪੀਕਰ, ਤੇ ਮੈਨੂੰ ਵੀ ਖਿੱਚ ਲਿਆਏ। ਕਹਿੰਦੇ ਅੱਜ ਦੇਖੋ ਤੁਸੀਂ ਮੰਮੀ ਚੱਲਦੇ, ਤੇ ਬੱਚਿਆਂ ਨੂੰ ਬਹੁਤ ਖੁਸ਼ੀ ਹੋਈ ਪਈ ਹੈ ਡੀਜਿਆਂ ਦੀ। ਚਲੋ ਜੀ, ਬੱਚਿਆਂ ਨੂੰ ਐਵੇਂ ਹੁੰਦਾ, ਜਦੋਂ ਆਪਾਂ ਛੋਟੇ ਹੁੰਦੇ ਸੀ ਆਪਾਂ ਨੂੰ ਵੀ ਹੁੰਦਾ ਸੀ। ਬਾਪੂ ਕਹਿੰਦਾ ਸੀ, ਕਹਿੰਦਾ ਭਾਈ ਪਹਿਲਾਂ ਜਗਰਾਜ ਰੇਡੂਆ ਲੈ ਕੇ ਆਇਆ ਸੀ, ਉਹਨੂੰ ਰੇਡੂਏ ਦਾ ਸ਼ੌਂਕ ਸੀ, ਮੇਰੇ ਭਰਾ ਦੀਆਂ ਗੱਲਾਂ ਕਰਨ ਲੱਗ ਗਿਆ। ਤੇ ਫੇਰ ਕਹਿੰਦਾ ਉਹਨੇ ਟੇਪ ਰਿਕਾਰਡ ਲਿਆਂਦੀ, ਅਸੀਂ ਬਾਹਲੀ ਹੱਸੇ ਟੇਪ ਰਿਕਾਰਡ ਤੋਂ। ਮੇਰਾ ਭਰਾ ਜੀ ਕੀ ਕਰਦਾ, ਜਦੋਂ ਟੇਪ ਰਿਕਾਰਡ ਦਾ ਪਲੱਗ ਨਿਕਲਦਾ ਹੁੰਦਾ ਤਾਂ ਉਹ ਪਲੱਗ ਨੂੰ ਕੱਢ ਕੇ ਜੇ ਸੁੱਟੀ ਆਇਆ ਹੁੰਦਾ ਖੇਤ ਨਾਲ ਲੈ ਜਾਂਦਾ, ਤਾਂ ਕਿ ਮਗਰੋਂ ਵੀ ਮੇਰੀਆਂ ਭੈਣਾਂ ਨਾ ਗੀਤ ਸੁਣਨ। ਅੱਗੇ ਇੰਨਾ ਉਹ ਹੁੰਦਾ, ਡਰ ਹੁੰਦਾ ਭਰਾਵਾਂ ਦਾ ਭੈਣਾਂ ਨੂੰ। ਤੇ ਮੇਰੇ ਭਰਾ ਨੇ ਉਹ ਟੇਪ ਦਾ ਨਾ ਪਲੱਗ ਜਿਹਾ ਲੁਕੋ ਕੇ ਜਾਣਾ, ਅਸੀਂ ਮਗਰੋਂ ਚੋਰੀਓਂ ਕੱਢ ਕੇ ਫੇਰ ਲਾ ਲੈਂਦੀਆਂ ਉਹਨੂੰ ਟੇਪ ਨੂੰ।
ਤੇ ਵੀ ਇੰਨਾ ਅੱਗੇ ਭਰਾਵਾਂ ਦਾ ਡਰ ਹੁੰਦਾ। ਜਦੋਂ ਅਸੀਂ ਇਸ ਤਰ੍ਹਾਂ ਟੇਪ ਲਾਉਂਦੇ ਹਾਂ ਤਾਂ ਅੱਗੇ ਦਰੀਆਂ ਬੁਣਦੀਆਂ ਤੇ ਕੱਢਦੀਆਂ ਹੁੰਦੀਆਂ, ਉਦੋਂ ਇਸ ਤਰ੍ਹਾਂ ਗੀਤ ਸੁਣ ਲੈਂਦੇ, ਘਰੇ ਲਾ ਕੇ ਚੋਰੀਆਂ ਸੁਣਦੇ ਗੀਤ, ਤੇ ਸਾਹਮਣੇ ਨਹੀਂ ਸੀ ਸੁਣਦੇ ਹੁੰਦੇ ਗੀਤ। ਤੇ ਇਹ ਗੱਲਾਂ ਕਰਕੇ ਪੁਰਾਣੀਆਂ ਅਸੀਂ ਬਹੁਤ ਹੱਸੇ। ਇੱਕ ਦਿਨ ਅਸੀਂ ਇਸੇ ਤਰ੍ਹਾਂ ਹੀ ਟੇਪ ਲਾ ਲਈ, ਦਰੀ ਬੁਣਦੀਆਂ ਨੇ ਮੇਰੀ ਵੱਡੀ ਭੈਣ ਹੋਰਾਂ ਨੇ। ਜਦੋਂ ਟੇਪ ਲਾ ਲਈ ਤਾਂ ਉੱਧਰੋਂ ਵੀਰੇ ਹੋਰੀ ਖੇਤ ਵਗ ਗਏ ਸੀ ਸਪਰੇਅ ਕਰਨ, ਤੇ ਉੱਥੋਂ ਖਾਨੀ ਵੀਰਾ ਕੀ ਭੁੱਲ ਗਿਆ, ਖੇਤੋਂ ਆ ਕੇ ਲੈਣ ਆ ਗਿਆ ਘਰੇ। ਉਹ ਖਾਨੀ ਬਾਲਟੀ ਲੈਣ ਆ ਗਏ, ਮੇਰਾ ਫੌਜੀ ਭਰਾ ਸੀ ਜਿਹੜਾ ਛੋਟਾ। ਤੇ ਭਾਈ ਸਾਨੂੰ ਤਾਂ ਭਾਦੀ ਬਣ ਗਈ ਸਾਰਿਆਂ ਨੂੰ, ਵਿੱਚ ਹੀ ਭਾਬੀ ਹੋਰਾਂ ਨੂੰ, ਵਿੱਚ ਹੀ ਸਾਨੂੰ, ਵੀ ਹੁਣ ਆਪਾਂ ਕਿਸ ਤਰ੍ਹਾਂ ਲੁਕੋਈਏ, ਅਸੀਂ ਤਾਂ ਚੋਰਾਂ ਵਾਂਗੂ ਭੱਜੀਆਂ ਫਿਰੀਏ ਵੀ ਹੁਣ ਕੀ ਕਰੀਏ, ਹੁਣ ਕੀ ਕਰੀਏ। ਤੇ ਵਿੱਚ ਹੀ ਮੇਰੀ ਬੀਬੀ ਡਰੇ। ਅੱਗੇ ਸਾਰਿਆਂ ਨੂੰ ਇਸ ਤਰ੍ਹਾਂ ਡਰ ਹੁੰਦਾ ਤੇ ਭੈਣ ਭਾਈਆਂ ਦਾ, ਤੇ ਹੁਣ ਤਾਂ ਕੋਈ ਮੰਨਦੀ ਨਹੀਂ ਇੱਕ ਦੂਜੇ ਦਾ ਡਰ। ਹੁਣ ਤਾਂ ਡਰ ਨੂੰ ਕੋਈ ਡਰ ਹੀ ਨਹੀਂ ਸਮਝਦਾ। ਇਸ ਤਰ੍ਹਾਂ ਹੀ ਬਾਪੂ ਤੇ ਮੈਂ ਗੱਲਾਂ ਕਰ ਰਹੇ ਸੀ, ਕਹਿੰਦੇ ਭਾਈ ਤੇਰੇ ਚਾਚੇ ਹੋਰਾਂ ਦੇ ਤੁਸੀਂ ਕਿਤੇ ਮੂਹਰੇ ਨਹੀਂ ਸੀ ਬੋਲੇ, ਜੇ ਸਾਡਾ ਚਾਚਾ 12 'ਚ ਖੜਾ ਹੁੰਦਾ ਤਾਂ ਅਸੀਂ 12 'ਚ ਨਹੀਂ ਤੀ ਜਾ ਕੇ ਖੜਦੇ। ਕਹਿੰਦੇ ਨਹੀਂ ਚਾਚਾ ਖੜਾ ਦੇਖ ਕੇ ਅੰਦਰ ਆ ਜਾਂਦੇ। ਤੇ ਨਾ ਹੀ ਮੇਰਾ ਜਿਹੜਾ ਫੌਜੀ ਭਰਾ ਸੀ ਉਹ ਸਾਨੂੰ ਬਾਹਰ ਖੜਨ ਦਿੰਦਾ ਸੀ। ਤੇ ਜਦੋਂ ਹੀ ਬਾਹਰ ਜਾਂਦਾ ਉਹਨੇ ਗੇਟ 'ਚ ਬਾਂਹ ਲੈ ਕੇ ਨਾਲ ਹੀ ਗੇਟ ਦੇ ਵਿੱਚ ਪਾ ਕੇ ਰੱਖਣੀ ਵੀ ਕੋਈ ਬਾਹਰ ਨਾ ਦੇਖ ਲੈਣ ਕੁੜੀਆਂ ਕਿਤੇ। ਤੇ ਅੱਗੇ ਤਾਂ ਬਹੁਤ ਪਾਬੰਦੀਆਂ ਲੱਗਦੀਆਂ ਸੀ, ਹੁਣ ਤਾਂ ਬਹੁਤ ਕੁੜੀਆਂ ਨੂੰ ਆਜ਼ਾਦੀ ਆ। ਤੇ ਸਾਡੇ ਤਾਂ ਉਦੋਂ ਬਾਹਰ ਨਹੀਂ ਸੀ ਜਾਣ ਦਿੰਦੇ ਇਸ ਤਰ੍ਹਾਂ, ਤੇ ਨਾ ਹੀ ਜਦੋਂ ਕੋਈ ਘਰ 'ਚ ਆਇਆ ਗਿਆ ਹੁੰਦਾ ਤੇ ਨਾ ਕੋਈ ਉੱਚੀ ਆਵਾਜ਼ 'ਚ ਗੱਲ ਕਰ ਦਿੰਦਾ ਸੀ। ਮੇਰਾ ਭਰਾ, ਉਹਦਾ ਸੁਭਾਅ ਬਹੁਤ ਹੀ ਥੋੜ੍ਹਾ ਜਿਹਾ ਵੱਖਰਾ ਸੀ, ਹਜੇ ਵੱਡਾ ਭਰਾ ਨਹੀਂ ਸੀ ਮੇਰਾ ਕੁਛ ਕਹਿੰਦਾ। ਤੇ ਜਦੋਂ ਫੌਜ 'ਚ ਉਹ 2 ਮਹੀਨੇ ਆਉਂਦਾ, ਸਾਡੀ ਕਵਕਤੀ ਆ ਜਾਂਦੀ ਉਹਨਾਂ ਚਿਰ, ਤੇ ਫਿਰ ਸਫਾਈਆਂ ਨੂੰ ਕਹਿੰਦਾ ਐਂ ਕਰ ਲਓ, ਵਾਹ ਕਰ ਲਓ। ਤੇ ਇਸ ਤਰ੍ਹਾਂ ਅਸੀਂ ਗੱਲਾਂ ਕਰੀ ਜਾਂਦੇ ਸੀ, ਕਿਉਂਕਿ ਇਹ ਫੌਜੀ ਜਿਹੜੇ ਹੁੰਦੇ ਅਸੂਲਾਂ ਦੇ ਪੱਕੇ ਹੁੰਦੇ ਆ ਜੀ, ਤੇ ਇਹ ਆਪਦੀ ਗੱਲ ਨੂੰ ਹੀ ਉਹ ਰੱਖਦੇ ਹੁੰਦੇ ਆ ਸਿਰੇ ਵੀ ਅਸੀਂ ਐਂ ਕਰਨਾ, ਵਾਹ ਕਰਨਾ। ਤੇ ਸਾਨੂੰ ਸਾਰੀ ਦਿਹਾੜੀ ਕੰਮ ਤੇ ਲਾਈ ਰੱਖਦਾ, ਇੱਥੋਂ ਸਫਾਈ ਕਰੋ, ਇੱਥੋਂ ਸਫਾਈ ਕਰੋ, ਐਂ ਕਰੋ, ਵਾਹ ਕਰੋ, ਸਾਰਿਆਂ ਦੇ ਗਧੀ ਗੇੜੇ ਪਾ ਕੇ ਰੱਖਦਾ। ਜਦੋਂ 2 ਮਹੀਨੇ ਛੁੱਟੀ ਆਉਂਦਾ, ਅਸੀਂ ਆਕਾਸ਼ ਦੇ ਸਪੀਕਰਾਂ ਤੋਂ ਯਾਦ ਕੀਤਾ ਵੀ ਜਗਰਾਜ ਕਿੰਨਾ ਕੁਛ ਕਰਦਾ ਹੁੰਦਾ ਸੀ। ਫਿਰ ਉਹ ਬੱਚਿਆਂ ਨੂੰ ਨਾਲ ਤਾਂ ਗਾਣੇ ਸੁਣਾਉਂਦਾ ਤੇ ਨਾਲੇ ਉਹਨਾਂ ਤੋਂ ਕੰਮ ਕਰਵਾਉਂਦਾ। ਅੱਗੇ ਕਿਉਂਕਿ ਟੋਕਾ ਟੂਕਾ ਮਸ਼ੀਨ ਦੇ ਉੱਤੇ ਘਰੇ ਕਰਦੇ, ਕੁਤਰ ਕੇ ਕੱਖ ਪਾਏ ਜਾਂਦੇ ਸੀ, ਤੇ ਹੁਣ ਤਾਂ ਅਗਲਾ ਮੋਟਰਾਂ ਲੱਗੀਆਂ ਹੋਈਆਂ ਨੇ, ਮੋਟਰਾਂ ਤੇ ਕੁਤਰ ਲੈਂਦੇ ਨੇ। ਅੱਗੇ ਫਿਰ ਉਹ ਬੱਚਿਆਂ ਨੂੰ ਇਕੱਠੇ ਕਰਕੇ ਜਦੋਂ ਖੇਤ ਕੰਮ ਕਾਰ ਕਰਦੇ ਸਾਰੇ, ਉਹ ਇਸ ਤਰ੍ਹਾਂ ਕੰਮ ਕਰਵਾ ਲੈਂਦਾ। ਅੱਗੇ ਤਾਂ ਲੋਕਾਂ ਨੂੰ ਮਾੜੀ ਜਿਹੀ ਚੀਜ਼ ਦਾ ਇਸ ਤਰ੍ਹਾਂ ਹੀ ਚਾਅ ਹੋ ਜਾਂਦਾ। ਤੇ VCR ਲੈ ਕੇ ਖੇਤ ਵਿੱਚ ਆਉਂਦੇ ਹੁੰਦੇ ਕਿਸੇ ਦੇ ਕਿਸੇ, ਜਾਂ ਵਿਆਹਾਂ ਸ਼ਾਦੀਆਂ 'ਚ ਅੱਗੇ VCR ਲੈ ਕੇ ਆਉਂਦੇ ਹੁੰਦੇ। ਫਿਰ ਉਹ ਇਕੱਠੇ ਪੈਸੇ ਕਰਕੇ ਖੇਤਾਂ ਵਿੱਚ ਫਿਲਮ ਦੇਖਦੇ ਕੋਈ ਮੁੰਡੇ ਖੁੰਡੇ ਇਕੱਠੇ ਹੋ ਕੇ। ਤੇ ਬਾਪੂ ਐਂ ਕਹਿੰਦਾ, ਭਾਈ ਕੋਈ ਗੱਲ ਨਹੀਂ, ਇਹ ਤਾਂ ਸ਼ੁਰੂ ਤੋਂ ਹੀ ਬੱਚਿਆਂ ਨੂੰ ਗਾਉਣ ਵਜਾਉਣ ਦਾ ਸ਼ੌਂਕ ਹੁੰਦਾ ਗਾ, ਕੋਈ ਨਾ ਸਾਰੇ ਹੀ ਕਰਦੇ ਨੇ ਵੀ ਜੇ ਸਪੀਕਰ ਲਿਆ ਕੋਈ ਗੱਲ ਨਹੀਂ। ਮੈਨੂੰ ਬਾਪੂ ਆਕਾਸ਼ ਨੂੰ ਕੁਛ ਕਹਿਣ ਨਹੀਂ ਦਿੰਦਾ, ਕਹਿੰਦਾ ਕੋਈ ਗੱਲ ਨਹੀਂ ਭਾਈ, ਨਿਆਣਾ ਗਾ, ਨਿਆਣਿਆਂ ਨੂੰ ਚਾਅ ਹੁੰਦਾ ਚੀਜ਼ ਦਾ, ਵੀ ਕੋਈ ਨਾ ਜੇ ਲਿਆਇਆ ਫੇਰ ਕਿੱਡੀ ਕੁ ਗੱਲ ਹੈਗੀ। ਤੇ ਕਹਿੰਦਾ ਅੱਗੇ ਭਾਈ VCR ਲਿਆ ਕੇ ਦੇਖਦੇ ਹੁੰਦੇ ਜਵਾਕ ਜਗਰਾਜ ਉਰੀ। ਤੇ ਕਹਿੰਦਾ ਜਾਂ ਸਾਡੇ ਪਿੰਡ ਵਿੱਚ ਇੱਕ TV ਹੁੰਦਾ ਸੀ ਕਿਸੇ ਸੰਤਾਂ ਦੇ ਘਰੇ, ਸਾਡੇ ਉੱਥੇ ਡੇਰੇ ਸੰਤਾਂ ਦੇ ਘਰੇ, ਅਸੀਂ ਉਹਨਾਂ ਦੇ ਘਰੇ TV ਦੇਖਣ ਜਾਣਾ ਤੇ ਮਹਾਭਾਰਤ ਚੱਲਦਾ ਹੁੰਦਾ ਉਦੋਂ, ਵੀ ਤੁਸੀਂ ਵੀ ਜਾਂਦੀਆਂ ਹੁੰਦੀਆਂ ਸੀ ਰਮਾਇਣ ਦੇਖਣ। ਤੇ ਵੀ ਉਹ ਅਲੱਗ ਹੀ ਇੱਕ ਫੀਲਿੰਗ ਸੀ ਜਦੋਂ ਇਕੱਠੇ ਹੋ ਕੇ ਸਾਰੇ ਦੇਖਦੇ ਸੀ ਬੱਚੇ, ਤੇ ਨਾ ਕੋਈ ਕਿਸੇ ਨੂੰ ਕੁਛ ਕਹਿੰਦਾ ਸੀ ਵੀ ਕਿਉਂ ਸਾਡੇ ਘਰੇ ਆ ਗਏ। ਅਸੀਂ ਜਾਂ ਸਾਡੇ ਪੰਡਤਾਂ ਦੇ TV ਆਏ ਸੀ, ਉਹਨਾਂ ਦੇ ਘਰੇ ਜਾਂਦੇ ਦੇਖਣ TV। ਤੇ ਇਸ ਤਰ੍ਹਾਂ ਅੱਗੇ ਬਹੁਤ ਚਾਅ ਹੁੰਦਾ, ਪਿੰਡ 'ਚ ਟਾਵਾਂ ਟੱਲੀ TV ਕਿਸੇ ਦੇ ਘਰੇ ਹੁੰਦਾ। ਤੇ ਹੁਣ ਤਾਂ ਉਹ ਗੱਲਾਂ ਹੀ ਨਹੀਂ ਰਹੀਆਂ ਜੀ ਪਹਿਲਾਂ ਵਾਲੀਆਂ। ਤੇ ਹੁਣ ਤਾਂ ਕੋਈ ਵਿਆਹ ਦੀ ਵੀਡੀਓ ਨਹੀਂ ਦਿਖਾਉਂਦਾ ਕਿਸੇ ਨੂੰ, ਬਣਵਾ ਕੇ ਅਗਲਾ ਰੱਖ ਲੈਂਦਾ, ਘਰ ਦੇ ਘਰ ਦੇ ਵੇਖ ਲੈਂਦੇ। ਅੱਗੇ ਤਾਂ ਜਦੋਂ ਕੋਈ ਵਿਆਹ ਦੀ ਰਿਸ਼ਤੇਦਾਰੀ 'ਚ ਵੀ ਕਿਸੇ ਭੂਆ ਫੁੱਫੀ ਦੇ ਮੁੰਡੇ ਦਾ, ਮਾਮੇ ਦਾ ਵਿਆਹ ਕਿਸੇ ਜਵਾਕ ਦਾ ਹੁੰਦਾ ਤਾਂ ਵੀਡੀਓ ਲੈ ਕੇ ਆਉਂਦੇ, ਫਿਰ ਸਾਰੇ ਵੀਹ ਗਵਾਂਢ ਨੂੰ ਸੱਦਾ ਦਿੰਦੇ ਵੀ ਸਾਡੇ ਘਰੇ ਆ ਕੇ ਵੀਡੀਓ ਦੇਖ ਕੇ ਜਾਓ। ਵਿਆਹ ਦੇ VCR ਲਿਆਉਂਦੇ ਕਿਰਾਏ ਤੇ। ਅੱਗੇ ਲੋਕਾਂ 'ਚ ਬਹੁਤ ਪਿਆਰ ਸੀ ਜੀ, ਤੇ ਹੁਣ ਪਿਆਰ ਨਹੀਂ ਹੈਗਾ। ਤੇ ਬਾਪੂ ਦੀ ਆਵਾਜ਼ ਘੱਟ ਆਉਂਦੀ ਸੀ ਥੋੜ੍ਹੀ ਜਿਹੀ, ਇਸ ਕਰਕੇ ਮੈਂ ਆਪ ਹੀ ਬੋਲੀਆਂ ਗੱਲਾਂ। ਅਸੀਂ ਪਿਓ ਧੀ ਨੇ ਇਸ ਤਰ੍ਹਾਂ ਹੀ ਗੱਲਾਂ ਕੀਤੀਆਂ। ਕਹਿੰਦਾ ਭਾਈ ਅੱਗੇ ਲੋਕਾਂ ਨੂੰ ਚਾਅ ਹੁੰਦਾ, ਜਦੋਂ ਕੋਈ ਚੀਜ਼ ਲਿਆਉਂਦਾ ਸਾਰੇ ਚਾਅ ਕਰਦੇ ਉਹ ਚੀਜ਼ ਦਾ, ਵੀ ਹੁਣ ਉਹ ਚਾਅ ਨਹੀਂ ਹੈਗੇ, ਪਹਿਲਾਂ ਵਾਲੇ ਚਾਅ ਨਹੀਂ ਹੈਗੇ ਚੀਜ਼ਾਂ ਦੇ, ਕਿਉਂਕਿ ਹੁਣ ਸਭ ਆਪੋ ਆਪਣੇ ਘਰਾਂ 'ਚ ਹੀ ਇੰਨਾ ਬੱਚਿਆਂ ਦੀਆਂ ਡਿਮਾਂਡਾਂ ਪੂਰੀਆਂ ਹੁੰਦੀਆਂ ਨੇ, ਤੇ ਮਾਂ ਪਿਓ ਹਰੇਕ ਆਪਣੇ ਬੱਚੇ ਨੂੰ ਡਿਮਾਂਡ ਪੂਰੀ ਕਰਨ ਦੀ ਕੋਸ਼ਿਸ਼ ਕਰਦਾ।